ਸੰਧੂ ਸਾਹਿਬ ਨਾਲ ਮੇਲ ਕਿਵੇਂ?
ਫਿਰ ਉਹ ਚਲੋ ਮੈਂ ਕੰਮ ਕਾਰ ਕਰੀ ਗਿਆ, ਮੇਰੇ ਮਨ ਦੇ ਵਿੱਚ ਜਜ਼ਬਾ ਤਾਂ ਹੈਗਾ ਹੀ ਸੀ।
ਜੀ
ਜੀ
ਉਹ ਫਿਰ ਇੱਕ ਵਾਰੀ ਮੇਰਾ ਦੋਸਤ ਸੀ, ਰੁੜਕਾ ਪਿੰਡ ਆ ਸਾਡੇ ਕੋਲੇ, ਉਹ ਕਦੇ ਕਦੇ ਉਹਦੇ ਕੋਲ ਮਸ਼ੀਨ ਹੁੰਦੀ ਸੀ।
ਜੀ
ਉਹ ਅਸੀਂ ਜਦੋਂ ਪਹਿਲਾਂ ਤੋਂ ਸਾਡੇ ਘਰ ਕੰਮ ਕਾਰ ਹੁੰਦਾ ਸੀ, ਉਹਨੇ ਰਾਤ ਨੂੰ ਲੈ ਆਉਣੀਆਂ, ਕਦੇ ਉਹਦੇ ਕੋਲੇ ਸੁਣ ਲੈਣੇ ਇੱਦਾਂ ਰਿਕਾਰਡ।
ਹਾਂਜੀ।
ਜੀ
ਉਹਨੇ ਫਿਰ ਮੈਨੂੰ ਦੱਸਿਆ, ਕਹਿੰਦਾ ਵੀ ਜਿਹੜੇ ਦੀਦਾਰ ਸੰਧੂ ਦੇ ਨਾਲ ਬੰਦੇ ਨੇ ਨਾ, ਉਹ ਆਪਣੇ ਸਿਆੜ ਪਿੰਡ ਨੇੜੇ ਹੀ ਆ,
ਜੀ ਜੀ
ਅੱਛਾ,
ਵੀ ਉਹ ਹਾਰਮੋਨੀਅਮ ਪਲੇ ਕਰਦਾ, ਇੱਕ ਉਹਦਾ ਭਰਾ ਜੀਵਨ ਉਹ ਨਾਲ ਜਾਂਦਾ, ਤੇ ਵੀ ਤੂੰ ਉਹਨਾਂ ਨੂੰ ਜੇ ਦੀਦਾਰ ਨੂੰ ਮਿਲਣਾ ਉਹਨਾਂ ਨੂੰ ਮਿਲ।
ਠੀਕ ਹੈ। ਅੱਛਾ।
ਮੈਂ ਕਿਹਾ ਵੀ ਮੈਨੂੰ ਫਿਰ ਮਿਲਾ। ਫਿਰ ਉਹ ਬੰਦੇ ਨੇ ਮੈਨੂੰ, ਅਸੀਂ ਸਾਈਕਲ ਤੇ ਜਾਇਆ ਕਰਨਾ, ਉਹ ਬੰਦਿਆਂ ਦੇ ਨਾਲ ਮੈਨੂੰ ਕਾਫੀ ਚਿਰ ਗਏ, ਅਸੀਂ ਮਿਲਦੇ ਨਹੀਂ ਸੀ, ਪ੍ਰੋਗਰਾਮ ਇੰਨੇ ਹੁੰਦੇ ਸੀ, ਘਰੇ ਨਹੀਂ ਸੀ ਮਿਲਦੇ, ਬਹੁਤ ਸਾਡੇ ਗੇੜੇ ਲੱਗੇ।
ਹਾਂਜੀ।
ਫਿਰ ਇੱਕ ਦਿਨ ਉਹਨੇ ਇਕੱਲੇ ਨੇ ਪਤਾ ਕਰਿਆ ਵੀ ਫਲਾਣੇ ਦਿਨ ਪ੍ਰੋਗਰਾਮ ਨਹੀਂ, ਵੀ ਉਹ ਘਰੇ ਨੇ।
ਹਾਂਜੀ, ਠੀਕ ਆ।
ਫਿਰ ਉਹ ਮੈਨੂੰ ਲੈ ਕੇ ਗਿਆ। ਫਿਰ ਸ਼ਾਮ ਨੂੰ ਸਾਨੂੰ ਸੁਖਦੇਵ ਸੁੱਖਾ ਜੀ ਆ, ਪੀਟੀ ਮਾਸਟਰ, ਉਹ ਪੈਰਾਂ ਵਾਲਾ ਉਹਨੂੰ ਸੰਧੂ ਸਾਹਿਬ ਦੇ ਨਾਲ ਬਾਜਾ ਵਜਾਉਂਦੇ ਸੀ ਉਹ, ਕਿਉਂਕਿ ਦੋ ਮਾਸਟਰ ਹੀ ਸੀ, ਇੱਕ ਹੁਸ਼ਿਆਰਪੁਰ ਤੋਂ ਸੀ, ਹੋਰ ਉਹਨਾਂ ਦਾ ਮੇਰੇ ਨਾਂ ਹੁਣ ਦਿਮਾਗ ਚੋਂ ਨਿਕਲ ਗਿਆ, ਜਾਂ ਇਹ ਸੀ ਜਿਹੜੇ ਕਿ ਡਬਲ ਪੱਖਾ ਘਰ ਵਜਾ ਕੇ ਪੈਰਾਂ ਵਾਲੀ ਪੇਟੀ ਵਜਾਉਂਦੇ ਸੀ।
ਹਾਂਜੀ, ਬਾਜਾ ਵਜਾਉਂਦੇ ਸੀਗੇ। ਠੀਕ ਆ ਜੀ। ਠੀਕ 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 ਆ ਜੀ।
ਇਹ ਬਹੁਤ ਘੱਟ ਮਾਸਟਰ ਨੇ ਇਹ ਗੱਲ ਦੇ। ਤੇ ਉਹ ਬੰਦੇ ਨੂੰ ਫਿਰ ਮੈਨੂੰ ਉਹਨੇ ਮਿਲਾਇਆ, ਅਸੀਂ ਫਿਰ ਉੱਥੇ ਬੈਠੇ, ਉਹਨੇ ਮੇਰੇ ਗੀਤ ਸੁਣੇ, ਗੱਲਾਂ ਬਾਤਾਂ ਸੁਣੀਆਂ।
ਠੀਕ,
ਜਦੋਂ ਉਹਨੇ ਦੇਖਿਆ ਵੀ ਇਹ ਬੰਦਾ ਪਰਪੱਕ ਆ, ਮੈਨੂੰ ਕਹਿੰਦਾ ਵੀ ਸਾਰੀਆਂ ਗੱਲਾਂ ਛੱਡ ਕੇ ਜੇ ਮੈਂ ਤੈਨੂੰ ਦੀਦਾਰ ਸੰਧੂ ਦਾ ਸ਼ਾਗਿਰਦ ਬਣਾ ਦਾਂ।
ਹੂੰ,
ਮੈਂ ਕਿਹਾ ਵੀ ਇਦੋਂ ਵੱਡੀ ਮੇਰੀ ਕਿਹੜੀ ਕਿਸਮਤ ਵੀ ਚੰਗੀ ਹੋ ਸਕਦੀ ਹੈ, ਵੀ ਮੇਰੇ ਮਨ ਦੀ ਤਮੰਨਾ ਪੂਰੀ ਹੋ ਜੂ।
ਠੀਕ ਠੀਕ ਠੀਕ
ਫਿਰ ਉਹਨੇ ਮੈਨੂੰ ਥੋੜ੍ਹੇ ਦਿਨਾਂ ਬਾਅਦ ਫੇਰ ਮਿਲਣ ਦਾ ਟਾਈਮ ਦਿੱਤਾ। ਫਿਰ ਉਹਨੂੰ ਕੋਈ ਪ੍ਰੋਗਰਾਮ ਸੀਗਾ ਉਸ ਦਿਨ ਦੇ, ਮੈਨੂੰ ਉਹਨਾਂ ਨੇ ਲੁਧਿਆਣੇ ਬੁਲਾ ਲਿਆ ਵੀ ਤੂੰ ਇੰਨੇ ਵਜੇ ਉੱਥੇ ਪਹੁੰਚ ਜੀ,
ਠੀਕ
ਵੀ ਉੱਥੇ ਦੀਦਾਰ ਸੰਧੂ ਸਾਹਿਬ ਉਹਨਾਂ ਨੇ ਆਉਣਾ, ਅਸੀਂ ਇੰਨੇ ਵਜੇ ਪ੍ਰੋਗਰਾਮ ਤੇ ਤੁਰਨਾ, ਵੀ ਮੈਂ ਤੇਰੀ ਪਹਿਲਾਂ ਰਸਮ ਅਦਾ ਕਰਾ ਦੂੰਗਾ ਵੀ ਤੈਨੂੰ ਮਿਲਾ ਕੇ।
ਠੀਕ ਹੈ ਜੀ।
ਮੈਂ ਕਿਹਾ ਵੀ ਉਹ ਕੁਛ ਨਾ ਕੁਛ, ਮੈਂ ਪੁੱਛਿਆ ਵੀ ਗੱਲਾਂ ਬਾਤਾਂ ਕਰਨਗੇ ਇੱਕਣਾ, ਉਹ ਕਹਿੰਦਾ ਨਹੀਂ ਕੋਈ ਗੱਲ ਨਹੀਂ ਹੁੰਦੀ, ਵੀ ਮੇਰੀ ਜਿਹੜੀ ਮੈਂ ਗੱਲ ਮੈਂ ਜਿਹੜੀਆਂ ਗੱਲਾਂ ਕਰਨੀਆਂ ਸੀ ਮੈਂ ਕਰ ਲਈਆਂ ਤੇਰੇ ਨਾਲ।
ਦਰਸ਼ਕੋ, ਬਾਕੀ ਦੀ ਗੱਲ ਜਾਣਦੇ ਹਾਂ ਮੀਤ ਡੇਹਲੋਂ ਜੀ ਤੋਂ ਇੱਕ ਛੋਟੇ ਜਿਹੇ ਵਕਫੇ ਤੋਂ ਬਾਅਦ। ਸਵਾਗਤ ਹੈ ਦਰਸ਼ਕੋ, ਵਕਫੇ ਤੋਂ ਬਾਅਦ ਇੱਕ ਵਾਰੀ ਫੇਰ ਸਾਡੇ ਨਾਲ ਨੇ ਮੀਤ ਡੇਹਲੋਂ ਜੀ। ਮੀਤ ਭਾਜੀ, ਫਿਰ ਅਗਲੀ ਗੱਲ ਸੁਣਾਓ, ਉਸਤਾਦੀ ਸ਼ਾਗਿਰਦੀ ਦੀ ਰਸਮ, ਉਹ ਗੱਲ ਚੱਲ ਰਹੀ ਸੀ ਆਪਣੀ ਬ੍ਰੇਕ ਤੋਂ ਪਹਿਲਾਂ।
ਹਾਂਜੀ,
ਪ੍ਰੋਗਰਾਮ ਤੇ ਚਲੇ ਗਏ ਸੰਧੂ ਸਾਹਿਬ ਫਿਰ ਸਵੇਰੇ ਜਿਹੜਾ ਤੁਸੀਂ ਕਿਹਾ।
ਉਹਨਾਂ ਨੇ ਆਉਣਾ ਸੀ, ਮੈਨੂੰ ਉਹਨਾਂ ਨੇ ਬੁਲਾ ਲਿਆ ਸੀ ਲੁਧਿਆਣੇ ਮਾਰਕੀਟ ਦੇ ਵਿੱਚ।
ਅੱਛਾ, ਠੀਕ ਆ
ਇੱਥੇ ਹੁੰਦੀ ਸੀ ਮੋਗੇ ਵਾਲਿਆਂ ਦੀ ਮਾਰਕੀਟ, ਗੁਰਬਚਨ ਸਿੰਘ ਵੈਦ,
ਜੀ ਜੀ
ਜੀ,
ਉਹਨਾਂ ਦੇ ਉੱਥੇ ਸਾਰੇ ਸਟਾਰ ਕਲਾਕਾਰਾਂ ਦੇ ਦਫ਼ਤਰ ਹੁੰਦੇ ਸੀ।
ਬਿਲਕੁਲ, ਦਫ਼ਤਰ ਉੱਤੇ ਬਿਲਕੁਲ
ਮੇਰੇ ਉਸਤਾਦ ਜੀ ਦਾ ਵਿਚਾਲੇ ਉੱਪਰ ਸੀ ਦਫ਼ਤਰ, ਥੱਲੇ ਚਮਕੀਲੇ ਦਾ ਸੀ, ਕੁਲਦੀਪ ਪਾਰਸ ਦਾ ਤੇ ਜਗਮੋਹਨ ਕੌਰ ਦਾ, ਇਹ ਤਿੰਨ ਦਫ਼ਤਰ ਥੱਲੇ ਸੀ।
ਠੀਕ ਆ, ਠੀਕ ਆ। ਅੱਛਾ
ਮੇਰੇ ਉਸਤਾਦ ਜੀ ਦੇ ਸੈਂਟਰ ਵਾਲੀ ਲਾਈਨ 'ਚ ਸੀ ਤੇ ਸਿਖਰ ਸਿੰਦਾ ਜੀ ਦਾ ਦਫ਼ਤਰ ਸੀ।
ਛਿੰਦਾ ਜੀ ਦਾ ਬਿਲਕੁਲ।
ਅੱਛਾ, ਉਹਨਾਂ ਦਾ ਦਫ਼ਤਰ ਸੀਗਾ।
ਹਾਂਜੀ, ਤੇ ਮੈਂ ਸੁਣਿਆ ਸੀ ਵੀ ਜਦੋਂ ਦੀਦਾਰ ਸੰਧੂ ਸਾਹਿਬ ਜੀ ਲੁਧਿਆਣੇ ਮਾਰਕੀਟ ਆਉਂਦੇ ਨੇ ਤਾਂ ਉਹ ਉੱਪਰ ਆਪਦੇ ਦਫ਼ਤਰ ਘੱਟ ਜਾਂਦੇ ਆ, ਚਮਕੀਲੇ ਵਾਲੇ ਦਫ਼ਤਰ ਤੇ ਹੀ ਬਹਿੰਦੇ ਆ।
ਠੀਕ ਹੈ ਜੀ। ਹਾਂਜੀ। ਅੱਛਾ, ਥੱਲੇ ਬਹਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ।
ਚਲੋ ਉਸ ਦਿਨ ਫਿਰ ਮੈਂ ਦੇਖਿਆ ਵੀ ਜਦੋਂ ਆਏ ਪਤਾ ਲੱਗ ਗਿਆ ਵੀ ਦੀਦਾਰ ਸੰਧੂ ਸਾਹਿਬ ਆ ਗਏ।
ਐਮਬੈਸਡਰ ਕਾਰ ਸੀ ਬੀ ਆਰ ਡਬਲਯੂ ਅਠਾਹਠ ਸੋਲਾਂ ਉਹਦਾ ਨੰਬਰ ਮੇਰੇ ਅੱਜ ਵੀ ਯਾਦ ਆ।
ਹੂੰ, ਵਾਹ।
ਜੀ।
ਤੇ ਉਹਦੇ ਚੋਂ ਉਤਰੇ ਔਰ ਬਾਕੀ ਉਹ ਚਮਕੀਲੇ ਦੇ ਦਫ਼ਤਰ ਚਲੇ ਗਏ।
ਅੱਛਾ, ਉਦਣ ਵੀ।
ਹਾਂਜੀ ਹਾਂਜੀ
ਠੀਕ ਹੈ।
ਇਹ ਉਹਨਾਂ ਦਾ ਦੀਦਾਰ ਸੰਧੂ ਭਾਜੀ ਦਾ ਪਿਆਰ ਹੀ ਸੀ ਉਹਨਾਂ ਨਾਲ। ਅਸੀਂ ਵੀ ਸੁਣਿਆ ਕਿ ਚਮਕੀਲੇ ਨਾਲ ਕਾਫੀ ਸੀਗਾ ਉਹਨਾਂ ਦਾ ਲਗਾਅ, ਉੱਥੇ ਹੀ ਬਹਿੰਦੇ ਸੀ।
ਹਾਂਜੀ ਹਾਂਜੀ। ਫਿਰ ਮੈਂ ਤਾਂ ਫਿਰ ਜੀ ਅੱਖਾਂ ਨਾਲ ਦੇਖਿਆ, ਫਿਰ ਬਾਕੀ ਅੰਦਰ ਦੀ ਗੱਲ ਮੈਂ ਦੇਖੀ।
ਅੱਛਾ
ਮੈਂ ਚਮਕੀਲਾ ਸਾਹਿਬ ਨੂੰ ਤਾਂ ਮੈਂ ਦੇਖਿਆ ਨਹੀਂ ਸੀ ਅਜੇ ਵੀ ਉਹ ਹੈਗੇ ਨੇ ਜੀ ਅੰਦਰ ਨਹੀਂ,
ਜੀ ਜੀ,
ਅੱਛਾ ਅੱਛਾ ਅੱਛਾ, ਠੀਕ ਆ,
ਕਿਉਂਕਿ ਮੈਂ ਬਾਹਰ ਹੀ ਸੀਗਾ। ਫਿਰ ਕੁਝ ਸਮਾਂ ਉਹ ਬੈਠੇ, ਉਹਨਾਂ ਨੇ ਪਾਣੀ ਚਾਹ ਪਾਣੀ ਪੀਤਾ ਹੋਣਾ। ਫਿਰ ਉਹਨਾਂ ਨੇ ਸੁੱਖਾ ਜੀ ਨੇ ਉਹਨਾਂ ਨੂੰ ਅਰਜ਼ ਕਰੀ ਜੀ ਐਂ ਕਰਕੇ ਮੈਂ ਵੀ ਡੇਹਲੋਂ ਤੋਂ ਮੁੰਡਾ ਵੀ ਤੁਹਾਡਾ ਸ਼ਾਗਿਰਦ ਪਾਉਣਾ।
ਠੀਕ ਆ
ਫਿਰ ਉਹ ਉਹਨਾਂ ਨੂੰ ਕੋਈ ਸਵਾਲ ਜ਼ਿਆਦਾ ਨਹੀਂ ਸੀ ਕਰਦੇ, ਕਿਉਂਕਿ ਸਾਰੇ ਗਾਇਕੀ ਦਾ ਜੋ ਕੁੜੀਆਂ ਦਾ ਲਿਆਉਣ ਕਰਨ ਜਾਂ ਕੋਈ ਤਰਜ਼ਾਂ ਵਗੈਰਾ, ਕਾਫੀ ਤੂੰਬੀ ਵੀ ਗੀਤਾਂ ਦੇ ਵਿੱਚ ਉਹਨਾਂ ਨੇ ਸੁੱਖਾ ਜੀ ਦੀ ਵੱਜੀ ਹੋਈ ਆ ਰਿਕਾਰਡਿੰਗ।
ਜੀ। ਠੀਕ ਠੀਕ, ਰਿਕਾਰਡਿੰਗ ਚ
ਜੋ ਉਹਨਾਂ ਨਾਲ ਉਹਨਾਂ ਨੂੰ ਇਹ ਸੀ ਵੀ ਜਿਹੜਾ ਸੁੱਖਾ ਮੈਨੂੰ ਕੋਈ ਸ਼ਾਗਿਰਦ ਪਾ ਰਿਹਾ ਵੀ ਵੀ ਸਹੀ ਆ, ਉਹ ਕਹਿੰਦਾ ਵੀ ਲਿਆ ਵੀ ਆਪਾਂ
ਆ ਵੀ ਉਹ
ਓਕੇ,
ਫਿਰ ਜਾਣਾ
ਬੰਦਾ ਗਲਤ ਨਹੀਂ ਹੋ ਸਕਦਾ।
ਹੂੰ, ਠੀਕ ਆ, ਵਿਸ਼ਵਾਸ ਪਾਤਰ ਸੀਗੇ ਉਹ।
ਵੀ ਆਪਾਂ ਵਿਸ਼ਵਾਸ ਪੱਤਰ ਸੀਗੇ।
ਹੂੰ।
ਹਾਂ,
ਠੀਕ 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 ਆ।
ਫਿਰ
ਉਹ ਕਹਿੰਦਾ ਵੀ ਸੁੱਖੇ ਵੀ ਕੋਈ ਗੱਲ ਨਹੀਂ, ਵੀ ਤੂੰ ਮੁੰਡਾ ਜਿਹੜਾ ਹੈਗਾ ਲੈ ਆ, ਵੀ ਆਪਾਂ ਫਿਰ ਜਾਣਾ ਵੀ ਆ, ਵੀ ਆਪਾਂ ਕਰੋ ਰਸਮ।
ਹਾਂ, ਠੀਕ ਠੀਕ।
ਨਹੀਂ, ਉਹਨਾਂ ਨੇ ਭਾਜੀ ਉਦੋਂ ਤੱਕ ਤੁਸੀਂ ਨਾ ਤਾਂ ਕੁਝ ਗੀਤ ਆਇਆ ਸੀ ਨਾ ਲਿਖਣ 'ਚ, ਫਿਰ ਉਹਨਾਂ ਨੇ ਕੁਝ ਸੁਣਿਆ ਕਰਿਆ ਨਹੀਂ ਦੀਦਾਰ ਸੰਧੂ ਸਾਹਿਬ ਨੇ?
ਨਹੀਂ, ਕੁਛ ਨਹੀਂ ਸੁਣਿਆ ਜੀ ਮੇਰੇ ਤੋਂ
ਅੱਛਾ,
ਅੱਛਾ ਜੀ,
ਨਾ। ਉਹਨਾਂ ਨੇ ਉਸੇ ਬੰਦੇ ਦੇ ਉੱਤੇ ਹਾਂਜੀ ਹਾਂਜੀ ਹਾਂ, ਕਿਉਂਕਿ
ਉਸ ਸਿਰਫ ਉਹ ਬੰਦੇ ਦੇ ਮੂੰਹ ਨੂੰ ਵੀ ਠੀਕ ਆ ਵੀ ਉਹ ਲੈ ਕੇ ਆਇਆ ਤਾਂ ਪਰਫੈਕਟ ਹੀ ਆ ਕੰਮ,
ਹਾਂ ਇਹੀ ਗੱਲ ਮੈਂ ਕਹਿ ਸਕਦਾ ਜੀ।
ਮਤਲਬ
ਹਾਂ ਹਾਂਜੀ ਹਾਂਜੀ, ਕਿਉਂਕਿ ਇੰਨਾ ਸਟਾਰ ਬੰਦਾ ਕੋਈ ਤਾਂ ਗੱਲ ਮੇਰੇ ਨਾਲ ਕਰਦਾ।
ਇਹੀ ਕਹਿ ਸਕਦੇ ਆਪਾਂ।
ਕੋਈ ਜਗ੍ਹਾ ਇਹਦਾ ਮਤਲਬ ਤੁਹਾਡੇ ਮਨ ਦੀ ਇੱਛਾ ਫਿਰ ਉਦੋਂ ਪੂਰੀ ਹੋ ਗਈ।
ਬਿਲਕੁਲ ਪੂਰੀ ਹੋਈ ਦਰਬਾਰ ਸਾਹਿਬ।
ਉੱਥੇ ਦਫ਼ਤਰ ਚਮਕੀਲਾ ਦੇ ਦਫ਼ਤਰ 'ਚ ਤੁਸੀਂ ਇਹ ਉੱਥੇ ਰਸਮ ਕਰਤੀ ਹੈ, ਉਸਤਾਦ ਬਣਾ ਲਿਆ ਸੰਧੂ ਸਾਹਿਬ ਨੇ।
ਹਾਂਜੀ ਹਾਂ, ਉੱਥੇ ਫਿਰ ਜੀ ਰਸ। ਹਾਂਜੀ,
ਅੱਛਾ, ਜਦੋਂ ਇਹ ਰਸਮ ਕੌਣ ਸੀ ਉਦੋਂ ਉੱਥੇ, ਹੋਰ ਕੌਣ ਹਾਜ਼ਰ ਸੀ?
ਉੱਥੇ ਸੀਗਾ ਜੀ ਇਹ ਵੀ ਸੀ ਆਪਣੇ ਕਿੱਕਰ ਡਾਲੇ ਵਾਲਾ ਸੀਗਾ ਜੀ,
ਜੀ।
ਅੱਛਾ,
ਕੁਲਦੀਪ ਆਰਸ।
ਇਹ ਚਮਕੀਲੇ ਦਫ਼ਤਰ ਹੁੰਦਾ ਸੀ ਕਿੱਕਰ
ਇਹ ਉੱਥੇ ਮਤਲਬ ਮਾਰਕੀਟ ਦੇ ਵਿੱਚ ਹੀ ਰਹਿੰਦੇ ਸੀ, ਇਹ ਸ਼ਾਗਿਰਦ ਉਹਨਾਂ ਦਾ।
ਮਾਰਕੀਟ 'ਚ ਹੁੰਦੇ ਸੀ। ਜੀ ਜੀ, ਹਾਂਜੀ
ਠੀਕ ਆ,
ਤੇ ਚਮ ਚਮਕ ਚਮਕੀਲਾ ਵੀ ਸੀਗਾ ਜੀ।
ਜੀ
ਠੀਕ ਆ।
ਸੰਧੂ ਸਾਹਿਬ ਦੇ ਇਹ ਬੰਦੇ ਸੁਖਦੇਵ ਸੁੱਖਾ ਜੀ, ਮੁੰਡਾ ਫੱਕਰ ਘੜਾ ਵਜਾਉਂਦਾ ਜੀ ਨਾਲ,
ਜੀ, ਜੀ
ਅੱਛਾ,
ਤੇ ਉਹਨਾਂ ਦਾ ਸੈਕਟਰੀ ਜੇ ਐਸ ਮਾਂਚਲਾ ਫਿਲੌਰ ਤੋਂ ਹੁੰਦੇ ਸੀਗੇ ਜੀ। ਸਟੇਜ ਸੈਕਟਰੀ ਬਹੁਤ ਵਧੀਆ ਬੰਦੇ ਸੀਗੇ ਉਹ,
ਜੀ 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 ਜੀ। ਹੂੰ ਹੂੰ।
ਠੀਕ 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 ਆ।
ਸਵਰਨ ਸਿਵੀਆ ਸਾਹਿਬ। ਮੈਂ ਜਾਣਦਾ ਨਹੀਂ ਸੀ, ਮੈਨੂੰ ਬਾਅਦ ਚੋਂ ਮਤਲਬ ਪਤਾ ਲੱਗਿਆ ਵੀ ਉਹ ਵੀ ਸੀਗੇ ਉੱਥੇ।
ਅੱਛਾ, ਸਵਰਨ ਸਿਵੀਆ ਜੀ ਵੀ ਹੈਗੇ ਸੀ।
ਹਾਂਜੀ, ਮੌਕੇ ਤੇ ਮੇਰੇ।
ਕਿਹੜੇ ਕਿਹੜੇ ਸਾਲ ਦੀ ਗੱਲ ਹੈ ਇਹ?
ਇਹ ਸਨ ਚੁਰਾਸੀ ਦੀ।
ਅੱਛਾ,
ਸੰਨ ਚੁਰਾਸੀ ਦੀ, ਠੀਕ ਹੈ ਜੀ।
ਹਾਂਜੀ, ਸਨ
ਠੀਕ ਆ।
ਤੇ ਉਸ ਤੋਂ ਬਾਅਦ ਫਿਰ ਜਦੋਂ ਉਸਤਾਦੀ ਸ਼ਾਗਿਰਦੀ ਹੋ ਗਈ
ਉਹ ਫਿਰ ਇਹਨਾਂ ਦਾ ਸੈਕਟਰੀ ਸੀ ਜਿਹੜਾ ਜੀ, ਉਹ ਸੀਗਾ ਬਿੱਲਾ, ਉਹਨੂੰ ਕਹਿੰਦੇ ਸੀ ਰੱਜੋ ਵਾਲੀਆ ਬਿੱਲਾ।
ਬਿੱਲਾ ਨਾਂ ਸੁਣਿਆ ਜੀ ਇਹਨਾਂ
ਜੀ ਜੀ, ਦੀਦਾਰ ਭਾਈ ਦਾ
ਹਾਂ, ਉਹਨਾਂ ਦਾ ਇਹ ਮਤਲਬ ਹਾਂ ਬੁਕਿੰਗ ਸੈਕਟਰੀ ਉਹ ਸੀ, ਤੇ ਚਮਕੀਲਾ ਜੀ ਦਾ ਕੁਲਵਿੰਦਰ ਕੁੱਕੀ
ਦਾ, ਦਫ਼ਤਰ ਸੈਕਟਰੀ।
ਕੁੱਕੀ, ਹਾਂਜੀ,
ਕੁੱਕੀ ਸੀਗਾ, ਇਹ ਵੀ ਉੱਥੇ ਹੀ ਸੀਗਾ ਜੀ ਹਾਜ਼ਰ।
ਕੁੱਕੀ, ਠੀਕ ਹੈ,
ਓਕੇ
ਠੀਕ।
ਤੇ ਬਾਕੀ ਹੋਰ ਮੈਂ ਬੰਦਿਆਂ ਨੂੰ ਜਾਣਦਾ ਨਹੀਂ ਸੀ, ਕਾਫੀ ਸੀ।
ਜੀ।
ਚਮਕੀਲਾ ਜੀ ਸੀ, ਉਹ ਅੰਦਰ ਹੀ ਸੀਗੇ ਜੀ।
ਉਹ ਵੀ ਹੈਗੇ ਸੀਗੇ? ਅੱਛਾ, ਅੰਦਰ ਹੀ ਸੀਗੇ ਜਦੋਂ ਸੰਧੂ ਸਾਹਿਬ ਬਹਿ ਗਏ।
ਜਦੋਂ ਮੈਂ ਅੰਦਰ ਗਿਆ ਤਾਂ ਚਮਕੀਲਾ ਜੀ ਬੈਠੇ ਸੀ।
ਠੀਕ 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 ਆ।
ਸੰਧੂ ਸਾਹਿਬ ਚਮਕੀਲੇ ਵਾਲੀ ਮੇਨ ਕੁਰਸੀ ਤੇ ਬੈਠੇ ਸੀ।
ਇਹ ਚਮਕੀਲਾ ਜੀ ਦਾ ਦਫ਼ਤਰ ਹੋਈ ਉਹ ਉਸਤਾਦੀ ਸ਼ਾਗਿਰਦੀ?
ਹਾਂਜੀ ਹਾਂਜੀ, ਬਿਲਕੁਲ ਉਹਨਾਂ ਦੇ ਦਫ਼ਤਰ 'ਚ।
ਠੀਕ ਆ, ਅੱਛਾ ਜੀ।
ਵਾਹ,
ਕਿਸਮਤ ਵਾਲੇ ਹੋ ਕਿ
ਹਾਂਜੀ, ਬਹੁਤ ਵੱਡੀ, ਮੈਂ ਬਹੁਤ ਵੱਡੀ ਕਿਸਮਤ ਆ।
ਕਿਉਂਕਿ ਚਮਕੀਲਾ ਜੀ ਵੀ ਇੱਕ
ਚਮਕੀਲਾ ਚਮਕੀਲਾ ਸਾਹਿਬ ਦੀ ਹਾਜ਼ਰੀ 'ਚ ਦੀਦਾਰ ਸੰਧੂ ਵਰਗੇ ਉਹ ਚਮਕੀਲੇ ਦੇ ਦਫ਼ਤਰ 'ਚ
ਉਹਨਾਂ ਦੇ ਦਫ਼ਤਰ, ਚਮਕੀਲੇ ਦੇ ਦਫ਼ਤਰ ਜਿਹਦੇ ਵਿੱਚ ਮੈਂ ਸੰਧੂ ਸਾਹਿਬ ਦਾ ਸ਼ਾਗਿਰਦ ਪਿਆ।
ਵਾਹ ਜੀ ਵਾਹ।
ਸੰਧੂ ਸਾਹਿਬ ਦੇ ਸ਼ਾਗਿਰਦ ਪਏ। ਬਹੁਤ ਵੱਡੀ ਮੇਰੇ ਲਈ ਇਹ, ਸਾਡੇ ਲਈ ਵੀ ਇਹ ਇੱਕ ਬੜੀ ਵਧੀਆ ਗੱਲ ਆ ਤੇ ਤੁਹਾਡੇ ਲਈ ਤਾਂ ਮਾਣ ਦੀ ਗੱਲ ਆ ਕਿ ਹਨਾ ਕਿੱਡੇ ਦੋ ਪੰਜਾਬੀ ਸੰਗੀਤ,
ਮਾਣ ਦੀ ਗੱਲ ਹੈ ਜੀ, ਹਾਂਜੀ, ਵੀ ਦੋ ਦੋ ਸਟਾਰਾਂ ਦੇ,
ਦੋ ਫਨਕਾਰ, ਹਾਂਜੀ,
ਦੋ ਸੰਗ
ਹਾਂਜੀ ਹਾਂਜੀ, ਪੂਰੇ ਟੌਪ ਦੇ, ਮਤਲਬ ਕਿ
ਸਟਾਰ ਕਲਾ ਕਲਾਕਾਰਾਂ ਦੇ।
ਗਾਇਕ ਤੇ ਗੀਤਕਾਰ, ਜਿਨ੍ਹਾਂ ਦਾ ਨਾਂ ਕੋਈ ਨਾ ਬਦਲ ਆਇਆ ਨਾ ਆਉਣਾ, ਤੇ ਉਹਨਾਂ ਦੇ ਸਾਹਮਣੇ ਇੱਕ ਦੀ ਉਸਤਾਦੀ ਸ਼ਾਗਿਰਦੀ ਤੇ ਦੂਜੇ ਦੀ ਹਾਜ਼ਰੀ 'ਚ ਹੋਈ।
ਚਮਕੀਲਾ, ਹਾਂ, ਦੋਨੇ ਹੀ। ਬਿਲਕੁਲ ਜੀ, ਬਿਲਕੁਲ ਜੀ।
ਕਿਆ ਬਾਤ ਹੈ ਜੀ।